ਸੋ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਇੱਥੇ ਟੀਮ ਪਹੁੰਚੀ ਹੈ ਬਈ ਪਹੁੰਚਿਆ ਤੇ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਨਾਲ ਦੇ ਏਰੀਆ ਵੀ ਜਾਚ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਕਿ ਜਿਹਦੇ ਵਿੱਚ ਕੋਈ ਗ੍ਰੇਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਦਾ ਰਿਸਡੂ ਮਿਲੇ ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸੋ ਤਫਤੀਸ਼ ਤੇ ਜੋ ਵੀ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਸਰ ਸਾਹਿਬ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਪੁਲਿਸ ਚੌਕੀਆਂ ਚ ਹੁੰਦੀਆਂ ਹਨ ਥਾਣੇ ਚ ਹੁੰਦੇ ਹਨ ਇਹ ਕਾਰਨ ਹੁੰਦਾ ਹੈ ਮਤਲਬ ਤੱਕ ਮੈਂ ਤੁਸੀਂ ਦੇਖਿਆ ਚੈੱਕ ਵੀ ਕਰ ਰਿਹਾ ਪਿੱਛੇ ਜਾ ਕੇ ਬਾਉਂਡਰੀ ਦੇਖ ਕਿੰਨੀ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ ਜਿਹੜਾ ਵੀ ਇਨਸੀਡੈਂਟ ਹੋਇਆ ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ক্লোਜ਼ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੇ ਕਿਸੇ ਨੇ ਅਫਰ ਫਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਸਿਸੇ ਦੇ ਤੋਂ ਟੁੱਟੇ ਹਨ ਪਰ ਇਹ ਦੇਖੋ ਸਾਹਮਣੇ ਵੀ ਸਿਸੇ ਇਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮਤਲਬ ਆਫਿਸ ਦਾ ਸਿਸਤਾ ਤੰਗੀ ਤੇ ਚੁਕਾ ਚੋਰ ਹੋ ਗਿਆ ਤੇ ਲੇਕ ਬਿੰਡੋ ਤੇ ਗਿਰੇ ਇਹ ਇਹ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਜ਼ਿਡਿਊ ਜ਼ਰੂਰ ਮਿਲਦਾ। ਸੋ ਰੈਜ਼ਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਰਿਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਆ। ਨਾ ਤਾਂ ਉਹਦਾ ਕੋਈ ਲੀਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ ਜਿੱਥੇ ਉਹ ਡਿੱਗੇਗਾ ਉੱਥੇ ਗੱਡਾ ਵੀ ਬਣੂਗਾ। ਇਸੇ ਤਰ੍ਹਾਂ ਸੋ ਇਹ ਹੋ ਜਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ। ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫ਼ਤੀਸ਼ ਚੱਲ ਰਹੀ ਹੈ। ਜਦੋਂ ਲੱਕੀਅਰ ਕਰਨ ਦਾ ਮਾਹੌਲ ਬਣਿਆ ਹੈ ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜੋ ਧਮਾਕਾ ਠੀਕ ਸੋ ਉਸ ਤੋਂ ਬਾਅਦ ਵੀ ਸਾਡੀ ਤਫ਼ਤੀਸ਼ ਚੱਲਦੀ ਜਿਹੜੇ ਨਾਲ ਬੋਲਣੇ ਲੱਗੇ ਨੇ ਬਣਿਆ ਹੋਇਆ ਲੱਕੀ ਜੀ ਵੀ ਉਹਦੇ ਪਾਸੇ ਨਹੀਂ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਚ ਸਕਸ਼ਮ ਹੈ ਤੇ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੋ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੌਜੀਕਲ ਐਂਡ ਤੇ ਲੈ ਕੇ ਜਾਇਆ ਜਾਊਗਾ ਠੀਕ ਹੈ ਥੈਂਕ ਯੂ ਬਲਜੀ ਇਹ ਜਿਹੜੀ ਚੁੰਕੇ ਦੇ ਨਾਲ ਤੁਹਾਡਾ ਕਰ ਰਿਹਾ ਐ ਇਸੇ ਹਾਂਜੀ ਹਾਂਜੀ ਕਰ ਰਹਾ ਰਾਤ ਕਿੰਨੇ ਵਜੇ ਤੁਸੀਂ ਇਹ ਜੀ ਸੁਣੀ ਹੈ ਕੀ ਹੋਇਆ ਇਹ 12:30 12:00 ਦਾ ਬਹੁਤ ਜਬਰਦਸ ਧਮਾਕਾ ਹੋਇਆ ਜੀ ਪਰ ਇਹ ਨਹੀਂ ਪਤਾ ਵੀ ਕਾਦਾ ਹੋਇਆ ਹੈ ਜਦੋਂ ਮੈਂ ਬਾਹਰ ਆ ਕੇ ਦੇਖਿਆ ਕੁਝ ਵੀ ਨਹੀਂ ਸੀ ਮਾਹੌਲ ਸ਼ਾਂਤ ਸੀ ਬਿਲਕੁਲ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਹ ਤਾਂ ਅਸੀਂ ਸਵੇਰੇ ਜਦੋਂ ਉੱਠੇ ਆ ਅਫਵਾਹਾਂ ਆਉਟੀਆਂ ਵੀ ਇਹ ਧਮਾਕਾ ਹੋਇਆ ਕਾਦਾ ਹੋਇਆ ਪੁਲਿਸ ਪ੍ਰਸ਼ਾਸਨ ਭੱਜਿਆ ਹੋਇਆ ਪਰ ਇਹ ਨਹੀਂ ਪਤਾ ਲੱ ਜਾ ਕੋਈ ਕੁਛ ਸ਼ਰਾਰਤੀ ਅੰਸਲਾਂ ਨੇ ਕੁਝ ਕੀਤਾ ਹੈ ਗੁਪਤਾ ਜੀ ਇਹ ਤੁਹਾਡੇ ਘਰ ਨਾਲ ਬਿਲਕੁਲ دیوار ਲੱਗਦੀ ਹੈ ਇਹ ਤੁਮ ਕੀ ਦੇ ਨਾਮ ਹਾਂਜੀ ਹਾਂਜੀ دیوار ਲੱਗਦੀ ਹੈ ਬਿਲਕੁਲ ਜੀ ਹੂੰ ਬਿਲਕੁਲ ਨਾਲ ਉਹ ਦਿਮਾਕਾ ਚ ਕੁਟھے ਹੋਗੇ ਸੋ ਰਹੇ تھے ਜਾਗਰੇ ਉਸ ਟਾਈਮ ਐ ਸੱਦੀ ਨੀਂ ਚੀ ਸੀ ਆ ਦਿਮਾਕਾ ਹੋਇਆ ਨਾਲ ਦੀ ਨਾਲ ਉੱਠ ਕੇ ਮੈਂ ਖੜਾ ਹੋ ਗਿਆ ਫਿਰ ਜਦੋਂ ਬਾਹਰ ਆ ਕੇ ਕੋਠਾ ਵਗੈਰਾ ਚੈੱਕ ਕੀਤਾ ਕੁਝ ਨਹੀਂ ਸੀ ਇਹ ਜਾ ਕੋਈ ਅਫਵਾਤ ਬਰੀਨੀ ਆ ਤੁਹਾਨੂੰ ਵੀ ਕੋਈ ਸ਼ਰਾਰਤ ਹੋ ਸਕਦੀ ਹੈ ਸ਼ਰਾਰਤ ਐਨਸਰ ਵੀ ਹੋ ਸਕਦੀ ਹੈ ਅਫਵਾਹ ਵੀ ਹੋ ਸਕਦੀ ਹੈ ਜਾਂ ਕਿਸੇ ਨੇ ਵੈਸੇ ਹੀ ਕੁਝ ਕੀਤਾ ਹੋਊਗਾ ਵੀ ਫਰਸਟ ਅਪ੍ਰੈਲ ਆ ਫਰਸਟ ਬਰੈਲ ਪੂਲ ਬਣਾਇਆ ਹੋਊਗਾ ਐਸਾ ਕੁਝ ਵੀ ਹੋ ਸਕਦਾ ਹੈ